ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਬਾਬਾ ਜੀ, ਜਿਹੜੀ ਜਗ੍ਹਾ ਦੇ ਉੱਪਰ ਆਪਾਂ ਇਸ ਵਕਤ ਬੈਠੇ ਹੋਏ ਆ, ਇਹ ਗੁਰਦੁਆਰਾ ਬਾਬਾ ਮਹਾਂਦੇਵ ਜੀ ਦਾ ਹੈ ਜੀ ਇਸ ਜਗ੍ਹਾ?
ਹਾਂ ਜੀ, ਇਹ ਬਾਬਾ ਮਹਾਂਦੇਵ ਜੀ ਦਾ, ਗੁਰੂ ਰਾਮਦਾਸ ਦੇ ਭਰਾ ਹੋਏ ਆ।
ਇਹ ਗੁਰੂ ਰਾਮਦਾਸ ਜੀ ਦੇ ਭਰਾ ਜਾਂ ਪੁੱਤਰ ਹੈ?
ਭਰਾ ਆਹ ਪੁੱਤਰ ਹੋਏ ਆ, ਪੁੱਤਰ ਹੋਏ ਗੁਰੂ ਰਾਮਦਾਸ ਦੇ ਪੁੱਤਰ ਹੋਏ, ਪੁੱਤਰ ਹੋਏ ਆ।
ਪੁੱਤਰ ਹੋਏ ਗੁਰੂ ਰਾਮਦਾਸ ਜੀ ਦੇ ਪੁੱਤਰ ਹੋਏ, guru arjandev ji ਦੇ ਭਰਾ ਹੋਏ ਆ। ਹਾਂਜੀ। ਤੇ ਹਾਂਜੀ,
ਪਿਰਥੀ ਚੰਦ ਤੇ ਮਹਾਂਦੇਵ ਤੇ ਅਰਜਨ ਦੇਵ, ਤਿੰਨੇ ਭਰਾ ਸੀ।
ਇਹ ਤਿੰਨੇ ਭਰਾ ਸੀ। ਠੀਕ ਹੈ। ਤੇ ਬਾਬਾ ਜੀ, ਜਿਹੜਾ ਆ ਅਸਥਾਨ ਹੈ, ਇਹਦਾ ਕਿਸ ਤਰ੍ਹਾਂ ਪਤਾ ਲੱਗਿਆ ਕਿ ਇਹ ਜਿਹੜੀ ਹੈਗੀ ਬਾਬਾ
ਇਹ ਜਨਾਬ ਇੱਥੇ ਆ ਕੇ ਰਹੇ ਆ, ਕੋਈ ਚਿਰ ਰਹੇ ਆ।
ਅੱਛਾ ਜੀ।
ਜਦੋਂ ਅਰਜਨ ਦੇਵ ਨੂੰ ਗੱਦੀ ਮਿਲੀ ਆ ਨਾ, ਉਹ ਇੱਥੇ ਆਇਆ ਤੇ ਹੱਥ ਜੋੜਿਆ ਵੀ ਆ ਜਾ ਗੱਦੀ ਤੂੰ ਲੈ ਲਾ, ਪਰ ਇੱਥੋਂ ਆ ਜਾ।
ਹਾਂਜੀ। ਠੀਕ ਹੈ ਜੀ। ਠੀਕ ਜੀ।
ਇਹ ਨਹੀਂ ਮੰਨਿਆ। ਇਹ ਉਸ ਵਕਤ ਇਹ ਜ਼ਾਹਰ ਹੋਇਆ।
ਠੀਕ ਠੀਕ
ਇਹਨੂੰ ਲੱਭਦੇ ਲੱਭਾਉਂਦੇ ਇੱਥੇ ਆ ਕੇ ਲੱਭਿਆ, ਇਹ ਆਪੇ ਨਹੀਂ ਗਿਆ।
ਠੀਕ।
ਹਾਂ, ਉਹ
ਜਿਹੜੀ ਲੋਕਾਂ ਨੂੰ ਨਹੀਂ ਪਤਾ ਹੈਗਾ ਕਿ ਇਹ ਜਿਹੜਾ ਹੈਗਾ ਬਾਬਾ ਮਹਾਂਦੇਵ ਗੁਰੂ ਅਰਜਨ ਦੇਵ ਜੀ ਦਾ ਭਰਾ, ਉਹ ਨਹੀਂ ਪਤਾ। ਜਦੋਂ ਗੱਦੀ ਮਿਲੀ ਉਦੋਂ ਲੱਭਣ ਆਏ।
ਜਦੋਂ ਉਹਨੂੰ ਗੱਦੀ ਮਿਲ ਗਈ ਆ ਨਾ, ਉਦੋਂ ਇਹਦੇ ਅਗਾੜੀ ਹੱਥ ਜੋੜੇ ਆ ਕੇ ਵੀ ਤੂੰ ਇਉਂ ਕੰਮ ਕਰ ਤੇ ਤੂੰ ਇੱਥੇ Amritsar ਆ ਜਾ ਤੇ ਸ਼ਹਿਰ ਵਸਾਉਣਾ ਤੇ ਤੂੰ ਇੱਥੇ ਨਾ ਰਹੋ।
ਹਾਂਜੀ। ਠੀਕ ਜੀ। ਠੀਕ ਜੀ।
ਪਰ ਇਹ ਨਹੀਂ ਮੰਨਿਆ ਨਾ, ਇਹ ਇੱਥੇ ਹੀ ਰਿਹਾ, ਇੱਥੇ ਹੀ ਸਮਾਇਆ,
ਅੱਛਾ, ਇਹ ਸਮਾਏ ਵੀ ਇੱਥੇ ਹੀ।
ਸਮਾਇਆ ਵੀ ਇੱਥੇ।
ਠੀਕ ਹੈ, ਅੰਤ ਸਮਾਂ ਜਿਹੜਾ ਵਾ ਇੱਥੇ। ਬਾਬਾ ਜੀ, ਇੱਥੇ ਕਿੰਨੇ ਕੁ ਸਾਲ ਕੋਈ ਹੈਗਾ, ਕਿੰਨੇ ਕੁ ਸਾਲ ਇੱਥੇ ਰਹੇ ਹੋਣਗੇ ਉਹ?
ਹਾਂ, ਇਹ ਸੰਨ ਮੈਨੂੰ ਯਾਦ ਨਹੀਂ ਆ ਰਿਹਾ, ਹਰਗੋਬਿੰਦ ਸਾਹਿਬ ਉਦੋਂ ਜੰਮ ਪਿਆ ਸੀ।
ਠੀਕ ਹੈ ਜੀ।
ਹਾਂ, ਜਦੋਂ ਇਹ ਗੁਜ਼ਰਦਾ ਆ।
ਠੀਕ ਹੈ ਜੀ। ਤੇ ਇੱਕ ਮੈਨੂੰ ਤੁਸੀਂ ਹੋਰ ਦੱਸੋ, ਇੱਥੇ ਬਾਬਾ ਜੀ ਵੱਲੋਂ ਜਿਹੜੇ ਹੈਗੇ ਆ ਦੋ ਨਾ ਖੂਹ ਲਵਾਏ ਗਏ ਆ, ਖੂਹ ਦਾ ਵੀ ਕਿੰਨੇ ਖੂਹ ਲਵਾਏ ਗਏ ਸੀ ਬਾਬਾ ਜੀ ਵੱਲੋਂ?
ਬਾਬਾ ਜੀ ਨੇ ਆਹ ਖੂਹ ਲਵਾਇਆ ਇੱਥੇ, ਉਹ ਵੱਡਾ ਜਿਹੜਾ ਬਹੁਤ ਵੱਡਾ ਆ,
ਅੱਛਾ, ਜਿਹੜਾ ਵੱਡਾ ਜਿਹਦੇ 'ਚ ਸੱਤ ਮਾਲਾ ਕਹਿੰਦੇ ਚੱਲਦੀਆਂ ਜੀ।
ਜਿਹਦੇ 'ਚ ਸੱਤ ਮਾਲਾਂ ਚੱਲਦੀਆਂ।
ਠੀਕ ਠੀਕ ਹੈ।
ਗੁਰੂ ਅਰਜਨ ਦੇਵ ਨੇ ਖੂਹ ਲਵਾਇਆ ਸੀ ਛੇਹਰਟਾ ਸਾਹਿਬ, 6 ਮਾਲਾਂ।
ਠੀਕ ਹੈ ਜੀ।
ਇਹਨੇ ਓਡਾ ਹੀ ਚਿੱਕ ਰੱਖ ਕੇ ਇੱਥੇ ਲਵਾਇਆ, ਪਰ ਇੱਥੇ ਇਹਦਾ ਨਾਂ ਤਾਂ ਨਹੀਂ ਬਣਿਆ।
ਠੀਕ ਜੀ।
ਉਹਦੇ ਕੋਲ ਗੱਦੀ ਆ ਗਈ ਸੀ, ਉਹਦਾ ਮੇਲਾ ਲੱਗਦਾ ਰਿਹਾ, ਉਹਦਾ ਨਾਂ ਬਣ ਗਿਆ ਛੇਹਰਟਾ ਸਾਹਿਬ। ਇਹਦਾ ਗੁਰੂ ਕਾ ਖੂਹ ਨਾਂ ਰਹਿ ਗਿਆ।
ਠੀਕ ਹੈ, ਗੁਰੂ ਕਾ ਖੂਹ ਹੀ ਰਹਿ ਗਿਆ ਦਾ ਨਾਂ।
ਗੁਰੂ ਕਾ ਖੂਹ ਬੋਲਦੇ ਆ, ਜਿੱਥੋਂ ਮਰਜ਼ੀ ਪੁੱਛ ਲਈ ਚਾਟੀਵਿੰਡ ਦੇ ਵਿੱਚ ਗੁਰੂ ਕਾ ਖੂਹ ਕਿੱਥੇ ਆ, ਇਹ ਗੁਰੂ ਕਾ ਖੂਹ ਆ।
ਠੀਕ ਹੈ ਜੀ।
ਐਡਾ ਵੱਡਾ ਖੂਹ ਜੱਟਾਂ ਨੇ ਲਾਇਆ। ਜੱਟਾਂ ਦਾ ਆ ਜਿੱਥੇ ਕੋਠੇ ਪਿਆ ਨਾ, ਇੱਥੇ ਖੂਹ ਹੀ ਵੱਖਰਾ ਸੀ,
ਹਾਂਜੀ। ਠੀਕ, ਵੱਖਰਾ ਜਿਹੜਾ ਪਿੰਡ ਵੱਲੋਂ ਜੱਟਾਂ ਨੇ ਲਵਾਇਆ ਹੈਗਾ।
ਪਿੰਡ ਵੱਲੋਂ ਇੱਥੇ ਵੱਖਰਾ ਸੀ, ਉਹ ਵੱਖਰਾ ਲੱਗਾ, ਬਹੁਤ ਵੱਡਾ ਖੂਹ ਲੱਗਾ ਉਹ।
ਤੇ
ਛਿਆਟੇ 6 ਮਾਲਾਂ ਚੱਲੀਆਂ।
ਹਾਂਜੀ।
ਇੱਥੇ ਮਾਲਾਂ ਕਿਸੇ ਨਹੀਂ ਪਾਈਆਂ।
ਠੀਕ ਜੀ।
ਤੇ ਛਿਆਟੇ ਜਿੱਡਾ ਹੀ ਚੱਕ ਰੱਖਿਆ, ਇੱਥੇ ਖੂਹ ਲਵਾਇਆ ਤੇ ਬਾਬੇ ਮਹਾਂਦੇਵ ਨੇ ਲਵਾਇਆ ਤੇ ਇਹਦਾ ਨਾਂ ਪੈ ਗਿਆ ਗੁਰੂ ਕਾ ਖੂਹ।
ਠੀਕ ਹੈ। ਠੀਕ ਹੈ।
ਉਹਦਾ ਨਾਂ ਪੈ ਗਿਆ ਛਿਆਟਾ।
ਹਾਂ, ਉੱਥੇ 6 ਹੈਗੀਆਂ ਸੀ ਤਦ ਛੇਹਰਟਾ ਪੈ ਗਿਆ।
6 ਮਾਲਾਂ, ਇਹਦਾ ਨਾਂ ਛਿਆਟਾ ਨਹੀਂ ਪਿਆ, ਇਹਦਾ ਨਾਂ ਪੈ ਗਿਆ ਗੁਰੂ ਕਾ ਖੂਹ।
ਠੀਕ।
ਹਾਂ,
ਤੇ ਪਾਪਾ ਜੀ ਗੱਲ ਹੋਰ ਦੱਸੋ, ਆ ਜਿਹੜਾ ਖੂਹ ਹੈਗਾ ਵਾ ਇਹਦੇ ਉੱਪਰ ਮਾਲਾਂ ਚੱਲੀਆਂ ਨਹੀਂ, ਬਸ ਉਸ ਤਰ੍ਹਾਂ ਹੀ ਉਹ ਮਾਲਾਂ ਨਹੀਂ ਚੱਲੀਆਂ ਇਹਦੇ ਉੱਤੇ?
ਇਹਦੇ ਉੱਤੇ ਮਾਲਾਂ ਚੱਲੀਆਂ, ਸਾਡੀ ਸੰਭਾਲ 'ਚ ਚੱਲਦੀਆਂ ਰਹੀਆਂ।
ਹਾਂਜੀ। ਤੁਹਾਡੀ ਸਮਾਜ 'ਚ ਚੱਲਦੀਆਂ ਕਿੰਨੀਆਂ?
ਹਾਂ, ਨਹੀਂ,
7 ਮਾਲਾਂ ਚੱਲਦੀਆਂ ਰਹੀਆਂ? ਹਾਂਜੀ। ਇੱਕ ਹੀ ਚੱਲਦੀ ਰਹੀ ਆ।
ਇੱਕੋ ਚੱਲਦੀ ਰਹੀ ਆ, ਇੰਨੀਆਂ ਦੀ ਲੋੜ ਨਹੀਂ। ਇੱਕ ਇੱਥੇ ਖੂਹ ਸੀ, ਇਹ ਤੇ ਚੱਲਦੀ ਸੀ।
ਠੀਕ ਜੀ, ਠੀਕ ਹੈ। ਹਾਂਜੀ।
ਜੇ ਇਸ ਜ਼ਮੀਨ ਤੇ ਸਹੀ ਇਹ ਪਾਣੀ ਦਿੰਦੀ ਸੀ।
ਹਾਂਜੀ।
ਅਸੀਂ ਧੁਰੋਂ ਇੱਥੇ ਆ, ਉਹ ਬੰਨਾ ਸਾਡਾ ਸੀ ਤੇ ਸਾਡਾ ਉਹ ਖੂਹ 'ਚ ਪਾਣੀ ਚੱਲਦਾ ਸੀ।
ਠੀਕ ਜੀ। ਠੀਕ ਜੀ। ਜੀ।
ਤੇ ਉਸ ਵਕਤ ਇਹ ਢਹਿ ਕੇ ਨਾ ਘੇਰਾ ਠਾਂ ਗਿਆ ਸੀ।
ਹਾਂਜੀ। ਠੀਕ ਹੈ।
ਫਿਰ ਇਹਦਾ ਘੇਰਾ ਵੱਡੀ ਇੱਟ, ਉਹ ਨਿੱਕੀ ਇੱਟ ਦਾ ਸੀ ਥੱਲੇ, ਫਿਰ ਇਹਦਾ ਘੇਰਾ ਵੱਡੀ ਇੱਟ ਦਾ ਬੱਧਾ ਤੇ ਮਾਲ ਪਾਈ, ਉਹਦਾ ਪਾਣੀ ਅਸੀਂ ਲਾਉਂਦੇ ਰਹੇ ਹਾਂ।
ਆ ਜਿਹੜਾ ਥੱਲੇ ਨੂੰ ਹੈਗਾ ਨਿੱਕੀ ਇੱਟ ਦਾ। ਠੀਕ ਜੀ।
ਇਹ ਖੂਹ ਦਾ ਪਾਣੀ ਇੱਧਰ ਲੱਗਦਾ ਰਿਹਾ, ਉਹਦਾ ਇੱਧਰ ਲੱਗਦਾ ਰਿਹਾ।
ਠੀਕ ਹੈ।
ਦੋ ਖੂਹ ਹੋ ਗਏ।
ਪਾਪਾ ਜੀ ਤੁਹਾਡੀ ਉਮਰ ਕਿੰਨੀ ਕੁ ਹੋ ਗਈ ਆ?
ਸਾਡੀ ਹੁਣ ਇਹ ਵੇਲੇ 95 ਆ।
95 ਸਾਲ ਤੁਹਾਡੀ ਉਮਰ ਆ।
ਹਾਂ
ਠੀਕ ਹੈ। ਤੇ ਇੱਕ ਬਾਬਾ ਜੀ ਹੋਰ, ਇੱਥੇ ਕਹਿੰਦੇ ਕਿ ਬਾਬਾ ਮਹਾਂਦੇਵ ਜੀ ਦੇ ਜਿਹੜੇ ਹੈਗੇ ਸੀ ਆਹ ਬੇਰੀਆਂ ਦਾ ਜਿਹੜਾ ਝੁੰਡ ਸੀ ਇਹਦੇ ਵਿੱਚ ਬੈਠੇ ਸੀ, ਤੇ ਨਾਲ ਉਹਨਾਂ ਦੇ ਘੋੜੇ ਵਗੈਰਾ ਵੀ ਇੱਥੇ ਹੁੰਦੇ ਸੀ?
ਹਾਂ, ਨਾ ਘੋੜੇ ਰੱਖੇ ਨਹੀਂ ਉਹਨਾਂ।
ਘੋੜੇ ਰੱਖੇ ਨੀ, ਜੇ ਐਵੇਂ ਲੋਕੀ ਝੂਠ ਮਾਰਦੇ ਜਿਹੜੇ ਕਹਿੰਦੇ ਕਿ ਇੱਥੇ ਕੋਈ।
ਸੰਤ ਸੁਭਾਅ ਰਿਹਾ, ਸੰਤ ਸੁਭਾਅ, ਸੰਤ ਸੁਭਾਅ ਨਾਲ ਨਗਰ ਵੱਲੋਂ ਪ੍ਰਸ਼ਾਦਾ ਛਕ ਛੱਡਿਆ ਤੇ ਜਾਂ ਫਾਕਾ ਹੀ ਕੱਟ ਛੱਡਿਆ।
ਠੀਕ ਜੀ। ਠੀਕ ਜੀ।
ਕੋਈ ਸੇਵਕ ਨਹੀਂ ਰਿਹਾ, ਕੋਈ ਘੋੜਾ ਘੋੜੀ ਕੋਈ ਚੀਜ਼ ਨਹੀਂ ਉਹਨੇ ਰੱਖੀ ਨਹੀਂ, ਰੱਬ ਰੱਬ ਹੀ ਰੱਖਿਆ।
ਠੀਕ ਜੀ, ਠੀਕ।
ਹਾਂ,
ਤੇ ਇੱਕ ਬਾਪਾ ਜੀ ਹੋਰ ਗੱਲ ਦੱਸੋ, ਲੋਕੀ ਜਿਹੜਾ ਆਪਣਾ ਇਹਦਾ ਬਿਲਕੁਲ ਵੀ ਅਗਰ ਵੇਖਿਆ ਜਾਵੇ ਸਿਰਫ ਲਾਗੇ ਪਿੰਡ ਦੇ ਲੋਕਾਂ ਨੂੰ ਪਤਾ ਹੈਗਾ ਵਾ ਜਾਂ ਹੋਰਾਂ ਨੂੰ, ਕਦੀ ਇੱਥੇ ਸ਼੍ਰੋਮਣੀ ਕਮੇਟੀ ਜਾਂ ਹੋਰ ਕਿਸੇ ਨੇ ਨਹੀਂ ਆਣ ਕੇ ਵੇਖਿਆ ਕਿ ਇਹ ਜਿਹੜਾ ਐਡੀ ਇਤਿਹਾਸਿਕ ਜਗ੍ਹਾ ਹੈਗੀ ਆ?
ਨਹੀਂ ਜੀ, ਇੱਥੇ ਸਾਡੇ ਜਿਹੜੇ ਵੱਡੇ ਸੀ ਨਾ, ਉਹ ਤਿੰਨ ਹਾੜ ਨੂੰ, ਸਾਡੇ ਜਿਹੜੇ ਵੱਡੇ ਸੀ ਨਾ, ਤਿੰਨ ਹਾੜ ਨੂੰ ਇਹਦੇ ਨਾਂ ਦੇ ਉੱਤੇ ਲੰਗਰ ਪਕਾ ਕੇ ਤੇ ਵੰਡ ਦਿੰਦੇ ਸੀ।
ਹਾਂਜੀ ਵੀਰੇ। ਹਾਂਜੀ। ਠੀਕ ਜੀ।
ਸ਼੍ਰੋਮਣੀ ਕਮੇਟੀ ਕੋਈ ਪੈਸਾ ਨਹੀਂ ਲਾਇਆ ਤੇ ਨਾ ਇੱਥੇ ਆਈ ਨਾ, ਕਿਉਂਕਿ ਇਹਦੀ ਗੱਦੀ ਨਹੀਂ ਸੀ ਤੇ ਇਹਦੀ ਹੋਰ ਮੰਨਤਾ ਸ਼ਹਿਰ ਵੱਲੋਂ ਨਹੀਂ ਹੋਈ।
ਠੀਕ ਠੀਕ ਠੀਕ। ਹਾਂਜੀ। ਜੀ।
ਤੇ ਸਾਡੇ ਪਿੰਡ ਵਾਲੇ ਤਿੰਨ ਹਾੜ ਨੂੰ, ਹਾੜ ਮਹੀਨਾ ਸਮਝਦਾ ਨਾ,
ਹਾਂਜੀ, ਹਾੜ ਦਾ ਪਤਾ ਜੀ ਮੈਨੂੰ, ਸੋਨ ਹਾੜ ਹੈ।
ਤਿੰਨ ਹਾੜ ਮਿਥਿਆ ਸੀ ਉਦੋਂ ਪਿੰਡ ਚੋਂ ਗਰਾਈ ਕਰਕੇ ਤੇ ਲੰਗਰ ਪਕਾ ਕੇ ਤੇ ਦਾਲ ਫੁਲਕਾ ਸਿਖਾ ਦਿੰਦੇ ਸੀ। ਫਿਰ ਜਦੋਂ ਸਾਡੀ ਵਾਰੀ ਆਈ, ਅਸੀਂ ਰੋਹ ਦੀਆਂ ਖੀਰਾਂ ਬਣਾਉਂਦੇ ਹਾਂ, 5 ਦੇਗਾਂ ਚੜ੍ਹ ਜਾਣ, 4 ਚੜ੍ਹ ਜਾਣ, ਬਣਾ ਕੇ ਤੇ ਇੱਥੇ ਵੰਡ ਦਿੰਦੇ ਰਹੇ ਹਾੜ ਦੇ ਦਿਨਾਂ 'ਚ।
ਠੀਕ ਜੀ। ਜੀ।
ਹਾਂ, ਨਹੀਂ ਜਦੋਂ ਅਸੀਂ ਲੰਗਰ ਦੀਆਂ ਚਲਾਈਆਂ ਨਾ।
ਤੇ ਤੇ ਆਹ ਜਿਹੜਾ ਹੁਣ ਆਪਣਾ ਜਿਹੜਾ ਸਵੇਰੇ ਮੇਲਾ ਫੱਗਣ ਦੇ ਮਹੀਨੇ ਦਾ ਮੇਲਾ ਜਿਹੜਾ ਹੈਗਾ ਵਾ, ਤੇ ਇਹ ਜਿਹੜਾ ਮੇਲਾ ਹੈਗਾ ਵਾ ਇਹ ਕਦੋਂ ਤੋਂ ਚਾਲੂ ਹੋਇਆ?
ਇਹ ਅਸੀਂ ਭਲੇ ਲੋਕਾ ਜਿਹੜਾ ਲੰਗਰ ਲਾਉਂਦੇ ਹਾਂ ਨਾ,
ਹਾਂਜੀ।
ਉਹ ਲਾਉਂਦੇ ਹਾਂ ਰੋਹ ਦਾ।
ਜੀ।
ਤੇ ਪਹਿਲੋਂ ਹਾੜ ਦੇ 3 ਨੂੰ ਅਸੀਂ ਲੰਗਰ ਰੋਟੀ ਕਰਦੇ ਰਹੇ ਹਾਂ।
ਜੀ।
ਤੇ ਜਦੋਂ ਰੋਹ ਦਾ ਵੇਲਾ ਆਇਆ ਨਾ,
ਜੀ।
ਤੇ ਉਦੋਂ ਗਰਮੀ 'ਚ ਰੋਹ ਨਹੀਂ ਹੁੰਦੀ। ਇਹਨਾਂ ਫਿਰ ਫੱਗਣ ਦਾ ਮਹੀਨਾ ਮਿੱਥ ਲਿਆ ਵੀ ਉਦੋਂ ਕਮਾਦ ਹੁੰਦੇ ਆ ਤੇ ਉਦੋਂ ਗੁੜ ਕੱਢੀ ਦਾ ਆ ਤੇ ਰੋਹ ਕੱਢੀ ਦੀ ਆ, ਤੇ ਗੁੜ ਦੀਆਂ ਦੇਗਾਂ ਬਣਾ ਲਾਂਗੇ ਤੇ ਰੋਹ ਦੀਆਂ ਬਣਾ ਲਾਂਗੇ ਤੇ ਫੱਗਣ ਦੀ ਪੁੰਨਿਆ ਰੱਖ ਲਓ।
ਰੋਹ ਕੱਢੀ ਦੀ ਹੈ। ਠੀਕ ਹੈ।
ਇਹ ਸਾਡੀ ਸੰਭਾਲ 'ਚ ਰੱਖੀ ਆ।
ਇਹ ਬਹੁਤ ਵੱਡੀ ਗੱਲ ਹੈ ਜਿਹੜੀ ਅੱਜ ਦੀ ਪੀੜ੍ਹੀ ਨੂੰ ਇਸ ਗੱਲ ਦਾ ਪਤਾ ਨਹੀਂ ਹੋਣਾ ਕਿ ਆਹ ਜਿਹੜਾ ਫੱਗਣ ਦੇ ਮਹੀਨੇ ਵਾਸਤੇ ਕਾਹਦੇ ਵਾਸਤੇ ਜਿਹੜਾ ਹੈਗਾ ਫੱਗਣ ਦਾ ਮਹੀਨਾ ਵਾ।
ਹਾਂ। ਹਾਂ।
ਇਹ ਵੀ ਤੁਸੀਂ ਬਹੁਤ ਵਧੀਆ, ਕਿਉਂਕਿ ਜਿਹੜਾ ਪੁਰਾਣਾ ਇਤਿਹਾਸ ਹੈਗਾ ਵਾ, ਜਿੰਨੀ ਦੇਰ ਅਸੀਂ ਬਜ਼ੁਰਗਾਂ ਕੋਲ ਨਹੀਂ ਬੈਠਾਂਗੇ ਉਹਨਾਂ ਕੋਲੋਂ ਪਤਾ ਨਹੀਂ ਲੱਗਣਾ ਹੈਗਾ ਸਾਨੂੰ।
ਨਹੀਂ ਨਹੀਂ, ਇਹ ਸਾਡੇ ਸੰਭਾਲ ਦੇ ਵਿੱਚ ਜਿਹੜਾ ਹਾੜ ਦਾ ਅੰਨ ਪਾਣੀ ਪੱਕਦਾ ਸੀ ਨਾ, ਉਹ ਬੰਦ ਹੋ ਗਿਆ।
ਹਾਂਜੀ। ਠੀਕ ਹੈ।
ਇਸ ਮਹੀਨੇ ਦੇ ਵਿੱਚ ਆ ਕੇ ਤੇ ਕਮਾਦ ਹੁੰਦੇ ਸੀ, ਰੋਹ ਕੱਢੀ ਦੀ ਸੀ।
ਠੀਕ ਜੀ।
ਤੇ ਰੋਹ ਦੀਆਂ ਖੀਰਾਂ ਚੜਾਉਣੀਆਂ ਤੇ ਲੰਗਰ ਵੀ ਪਕਾਉਣਾ, ਤੇ ਫੱਗਣ ਦਾ ਰੱਖ ਲਓ ਤੇ ਕਿਹੜਾ ਰੱਖ ਲਓ, ਪੁੰਨੇ ਵਾਲਾ ਰੱਖ ਲਓ। ਪੁੰਨਿਆ ਪਹਿਲੋਂ ਆ ਜੇ, ਪੁੰਨਿਆ 4 ਦਿਨ ਮਗਰੋਂ ਆ ਜੇ, ਪੁੰਨਿਆ ਵਾਲੇ ਦਿਨ ਪੁੰਨ ਦਾ ਦਿਨ ਆ ਤੇ ਉਦਣ ਲੰਗਰ ਪਕਾਇਆ, ਕਿਸੇ ਤੋਂ ਗਰਾਈ ਲੈਣ ਨਹੀਂ ਜਾਣਾ, ਆਪੇ ਸਰਦਾ ਬੰਦਾ ਕੋ ਮੱਥਾ ਟੇਕ ਦਵੇ।
ਤੇ
ਤੇ ਵੇਲਣਾ ਵਗਦਾ ਹੁੰਦਾ ਸੀ, ਰੋਹ ਕੱਢ ਲਈ ਆ, ਦੇਗਾਂ ਚਾੜਤੀਆਂ ਤੇ ਪ੍ਰਸ਼ਾਦੇ ਪੱਕ ਗਏ ਆ ਤੇ ਸੰਗਤ ਆਵੇ ਤੇ ਛਕੀ ਜਾਏ।
ਹਾਂਜੀ। ਪਾਪਾ ਜੀ, ਇੱਕ ਚੀਜ਼ ਮੈਨੂੰ ਤੁਸੀਂ ਹੋਰ ਦੱਸੋ, ਇੱਕ ਜਗ੍ਹਾ ਉਹ ਆਪਾਂ ਜਿਹੜੀ ਖੇਤਾਂ ਵਿੱਚ ਦੇਖ ਰਹੇ ਹੈਗੇ ਸਾਹਮਣੇ ਜਿਹੜਾ ਬੇਰੀਆਂ ਦਾ ਝੁੰਡ ਆ, ਇੱਕ ਜਗ੍ਹਾ ਹੈਗੀ ਜਿਹੜਾ ਬਿਲਕੁਲ ਖੂਹ ਦੇ ਜਿਹੜਾ ਲਾਗੇ ਜਗ੍ਹਾ ਵਾ, ਇਹ ਦੋਵਾਂ ਵਿੱਚੋਂ ਕਿਹੜੀ ਜਗ੍ਹਾ ਹੈਗੀ ਜਿੱਥੇ ਬਾਬਾ ਜੀ ਹੈਗੇ ਸੀ?
ਆਹੋ। ਬਾਬੇ ਉੱਥੇ ਰਹੇ ਆ ਜੀ,
ਜਿੱਥੇ ਆ ਬੇਰੀਆਂ ਦਾ ਝੁੰਡ ਆ।
ਜਿੱਥੇ ਬੇਰੀਆਂ ਦਾ ਝੁੰਡ ਆ।
ਠੀਕ ਹੈ ਜੀ।
ਤੇ ਖੂਹ ਉਹਨਾਂ ਥੋੜ੍ਹਾ ਜਿਹਾ ਰੌਲੇ ਦਾ ਕਰਕੇ ਪਿਛਾਂਹ ਲਾਇਆ, ਖੂਹ ਉਹਨਾਂ ਹੀ ਲਾਇਆ।
ਠੀਕ ਜੀ। ਅੱਛਾ ਜੀ।
ਇਹ ਗੁਰੂ ਕਾ ਖੂਹ ਆ, ਪਰ ਖੂਹ ਦੇ ਰੌਲੇ ਨਾਲ ਉਹ ਇੰਨਾ ਫੈਸਲਾ ਪਿਛਾਂਹ ਆਪਣਾ ਰੱਬ ਰੱਬ ਕਰਦੇ ਰਹੇ, ਉੱਥੇ ਹੀ ਰਹੇ ਆ, ਇੱਥੇ ਨਹੀਂ ਆਏ ਉਹ।
ਠੀਕ ਠੀਕ ਹੈ। ਅੱਛਾ।
ਇੱਥੇ ਆਏ ਹੋਣਗੇ ਤੇ ਲੋੜ ਮੁਤਾਬਕ ਜਲ ਨੂੰ ਆਏ ਹੋਣਗੇ, ਕਿਸੇ ਕਾਰਨ ਆਏ ਹੋਣਗੇ, ਤੇ ਅੱਡਾ ਉਹੋ ਹੀ ਰਿਹਾ, ਰੱਬ ਰੱਬ ਉੱਥੇ ਹੀ ਕੀਤਾ।
ਠੀਕ ਹੈ।
ਬੇਰੀਆਂ ਦਾ ਝੁੰਡ ਕੋਈ ਰੁੱਖ ਜਾਂ ਕੋਈ ਕਮਰਾ ਨਹੀਂ ਹੁੰਦਾ ਨਾ।
ਕਮਰਾ ਨਹੀਂ ਸੀ ਹੁੰਦਾ। ਤੇ ਪਾਪਾ ਜੀ ਦੇਖਿਆ ਜਾਵੇ ਅੱਜ।
ਆ ਨਿਸ਼ਾਨ ਸਾਹਿਬ ਦੇ ਥੜਾ ਵੀ ਹੁਣ ਸਾਡੀ ਸੰਭਾਲ 'ਚ ਅਸੀਂ ਲਾਇਆ।
ਠੀਕ ਹੈ।
ਨਿਸ਼ਾਨ ਸਾਹਿਬ ਵੀ ਨਹੀਂ, ਥੜਾ ਵੀ ਨਹੀਂ, ਕੋਠਾ ਵੀ ਨਹੀਂ, ਬੇਰੀਆਂ ਦਾ ਝੁੰਡ ਵਿਚਕਾਏ ਵਿਹਲਾ ਸੀ।
ਜੀ।
ਇੱਥੇ ਉਹਨਾਂ ਰੱਬ ਨੂੰ ਯਾਦ ਕਰ ਛੱਡਿਆ, ਆ ਪ੍ਰਸ਼ਾਦਾ ਛਕ ਲਿਆ, ਨਹੀਂ ਆਇਆ ਤੇ ਛਕਿਆ ਹੀ ਨਹੀਂ। ਜਿਹੜੇ ਅਸੀਂ ਆ ਵਸਨੀਕ ਇੱਥੋਂ ਦੇ, ਇਹ ਰੱਬ ਦੀ ਦਇਆ ਨਾਲ ਕਿਸੇ ਨੇ ਪ੍ਰਸ਼ਾਦਾ ਜਾ ਕੇ ਛਕਾ ਤਾ ਤਾਂ ਵੀ ਠੀਕ ਆ, ਕੋਈ ਪੱਕਾ ਨਹੀਂ, ਕਿਸੇ ਨੇ ਨਹੀਂ ਛਕਾ ਤਾ ਤਾਂ ਵੀ ਠੀਕ ਆ। ਇੱਥੇ ਜ਼ਿੰਦਗੀ ਲੰਘਾ ਗਏ ਆ, ਸ਼ਹਿਰ ਨਹੀਂ ਮੁੜ ਕੇ ਗਏ।
ਠੀਕ ਹੈ ਜੀ। ਆਹ ਜਗ੍ਹਾ ਹੈਗੀ ਆ, ਐਡੇ ਤਗੜੇ ਜਿਹੜੇ ਆ ਤਪਸਵੀ ਲਾ ਲਓ, ਤਪਸ ਕੀਤੀ ਬਾਬਾ ਜੀ ਨੇ।
ਹਾਂ।
ਉਸ ਤੋਂ ਬਾਅਦ ਵਿੱਚ guru ramdass ji ਦੇ ਪੁੱਤਰ ਹੋਣ, guru arjandev ji ਦੇ ਜਿਹੜੇ ਆ ਉਹ ਭਰਾਤਾ ਹੋਣ, ਔਰ ਗਾਂਹ ਸੋਢੀਆਂ ਦੀ ਪੀੜ੍ਹੀ ਸਾਰੀ ਜਿਹੜੀ ਆ ਇਹਨਾਂ ਦੇ ਨਾਲ ਸੰਬੰਧ ਰੱਖਦੀ ਹੈਗੀ ਆ।
ਹਾਂ, ਬਿਲਕੁਲ।
ਤੇ ਇਹਨਾਂ ਦੀ ਜਗ੍ਹਾ ਉੱਪਰ ਗੁਰਦੁਆਰਾ ਜਾਂ ਕਿਸੇ ਤਰ੍ਹਾਂ ਦੀ ਕੋਈ ਜਗ੍ਹਾ ਵਾਸਤੇ ਕਦੀ ਸ਼੍ਰੋਮਣੀ ਕਮੇਟੀ ਕਿਸੇ ਨੇ ਕੁਛ ਨਹੀਂ ਕਦੀ ਉਪਰਾਲਾ ਕੀਤਾ?
ਨਹੀਂ ਕੀਤਾ ਉਹਨਾਂ।
ਨਹੀਂ ਕੀਤਾ ਉਹਨਾਂ ਨੇ।
ਜੇ ਕੋਈ ਰੁੱਖ ਹੋਏ ਆ ਤਾਂ ਆਪੇ ਹੋਏ ਆ, ਜੇ ਕੋਈ ਉਹ ਜਗ੍ਹਾ ਬਣਾਈ ਆ ਤਾਂ ਕੋਈ ਕੋਠਾ ਨਹੀਂ, ਕਮਰਾ ਨਹੀਂ, ਆਪੇ ਵਸਨੀਕਾਂ ਨੇ ਹੀ ਮੱਥਾ ਟੇਕ ਛੱਡਿਆ।
ਅੱਛਾ ਜੀ।
ਜਿਹੜਾ ਕੋਈ ਮੇਲਾ ਮਸਾਧ ਕਰਦੇ ਰਹੇ ਆ, ਪੁੰਨਿਆਂ ਨੂੰ ਕਰਦੇ ਰਹੇ ਆ।
ਹਾਂਜੀ।
ਅਤੇ ਪਹਿਲੋਂ ਪੁੰਨਿਆ ਗਰਮੀਆਂ ਦੀ ਅਤੇ ਮੁੜ ਕੇ ਪੁੰਨਿਆ ਫੱਗਣ ਵਾਲੀ ਰੱਖ ਲਈ ਆ। ਅਤੇ ਸਾਲ ਬਾਅਦ ਇੱਥੇ ਤੇ ਮੱਥਾ ਭਾਵੇਂ ਰੋਜ਼ ਟੇਕੋ ਅਤੇ ਮੇਲਾ ਸਾਲ ਬਾਅਦ ਪੁੰਨਿਆਂ ਨੂੰ।
ਲੋਕਾਂ ਦੀਆਂ ਮਨੋਕਾਮਨਾ ਪੂਰੀਆਂ ਹੁੰਦੀਆਂ ਇੱਥੇ ਬਾਬਾ ਜੀ ਦੇ?
ਬਿਲਕੁਲ ਜੀ, ਜੋ ਕਿਸੇ ਦੀ ਅਰਾਧਨਾ ਆ, ਜੋ ਕਿਸੇ ਦਾ ਇਰਾਦਾ ਆ, ਜੋ ਕਿਸੇ ਦੇ ਕਰਮਾਂ 'ਚ ਆ, ਉਹ ਮੰਗ ਪੂਰੀ ਹੁੰਦੀ ਰਹੀ ਆ। ਜੋ ਕਿਸੇ ਨੇ ਮਨੋਂ ਤਨੋਂ ਆਪਣਾ ਅਰਦਾਸ ਕੀਤੀ ਆ, ਉਹਦੀ ਕਿਰਪਾ ਹੋ ਜਾਂਦੀ ਰਹੀ ਆ। ਹਾਂ,
ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ।